ਭਾਈ ਜਸਵੀਰ ਸਿੰਘ ਖਾਲਸਾ ਤੇ ਤੁਸੀਂ ਇਸ ਵਕਤ ਜੁੜੇ ਹੋ YouTube channel Fakkar TV ਦੇ ਨਾਲ। ਜਿਵੇਂ ਕਿ ਅਸੀਂ ਕੱਲ੍ਹ ਇਤਿਹਾਸ ਆਪ ਜੀ ਨੂੰ ਸਰਵਣ ਕਰਾਇਆ ਕਿ 10 ਪੋਹ ਦਾ ਇਤਿਹਾਸ, ਬੀਬੀ ਸ਼ਰਨ ਕੌਰ ਨੇ ਗੜ੍ਹੀ ਚਮਕੌਰ ਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਨਾਲ 40 ਸਿੰਘਾਂ ਦੇ ਸਰੀਰਾਂ ਦੇ ਸੰਸਕਾਰ ਕੀਤੇ ਹੈ ਤੇ ਕਿਵੇਂ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ, ਇਹ ਸਾਰੀ ਵਾਰਤਾ ਆਪਾਂ ਪਿਛਲੇ ਪੋਡਕਾਸਟ ਵਿੱਚ ਆਪ ਜੀ ਨੂੰ ਸਰਵਣ ਕਰਾ ਚੁੱਕੇ ਹਾਂ। ਅੱਜ 11 ਪੋਹ ਦਾ ਦਿਨ ਹੈ। ਆਓ ਆਪਾਂ ਅੱਜ ਦੇ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰੀਏ। 11 ਪੋਹ ਨੂੰ ਪਹਿਲੀ ਪੇਸ਼ੀ ਪੈਂਦੀ ਹੈ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ। 10 ਪੋਹ ਦੀ ਰਾਤ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਨੂੰ ਸਮੇਤ ਛੋਟੇ ਸਾਹਿਬਜ਼ਾਦਿਆਂ ਦੇ ਕੈਦ ਕਰ ਦਿੱਤਾ ਜਾਂਦਾ ਹੈ। 11 ਪੋਹ ਨੂੰ ਅੰਮ੍ਰਿਤ ਵੇਲੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਉਠਾਉਂਦੇ ਹਨ ਕਿ ਬੱਚਿਓ ਉੱਠੋ, ਨਿਤਨੇਮ ਕਰੋ, ਬਾਣੀ ਪੜ੍ਹੋ। ਤੇ ਮਾਤਾ ਜੀ ਬਾਣੀ ਪੜ੍ਹਾ ਰਹੇ ਆ। ਇੰਨੇ ਨੂੰ ਪੌੜੀਆਂ ਚੜ੍ਹ ਕੇ ਆਉਂਦੇ ਨੇ ਕੁਝ ਸਿਪਾਹੀ ਤੇ ਮਾਤਾ ਜੀ ਨੂੰ ਕਹਿੰਦੇ ਆ ਕਿ ਮਾਤਾ ਜੀ, ਆਪਣੇ ਬੱਚਿਆਂ ਨੂੰ ਤਿਆਰ ਕਰੋ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਡੇ ਨਾਲ ਭੇਜੋ। ਮਾਤਾ ਜੀ ਕਹਿੰਦੇ, ਬੱਚਿਆਂ ਨੂੰ ਕਿੱਥੇ ਲੈ ਕੇ ਜਾਓਗੇ ਤੁਸੀਂ? ਉਹ ਕਹਿੰਦੇ ਬਈ ਅੱਜ ਵਜੀਦ ਖਾਨ ਦੀ ਕਚਹਿਰੀ ਲੱਗਣੀ ਹੈ, ਬੱਚਿਆਂ ਨੂੰ ਵਜੀਦ ਖਾਨ ਦੇ ਸਨਮੁਖ ਪੇਸ਼ ਕੀਤਾ ਜਾਏਗਾ। ਮਾਤਾ ਗੁਜਰ ਕੌਰ ਜੀ ਕਹਿੰਦੇ ਆ ਕਿ ਸਾਡੇ ਇਹਨਾਂ ਬੱਚਿਆਂ ਦੇ, ਨਿੱਕੇ ਨਿੱਕੇ ਬੱਚਿਆਂ ਦਾ ਕਸੂਰ ਕੀ ਹੈ? ਤੇ ਫੌਜੀ ਕਹਿੰਦੇ ਆ ਵੀ ਇਹਨਾਂ ਦਾ ਕਸੂਰ ਇਹੀ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਪਰ ਸਾਡੀ ਜ਼ਿੰਮੇਵਾਰੀ ਲੱਗੀ ਹੈ, ਸਾਡੀ ਡਿਊਟੀ ਹੈ, ਅਸੀਂ ਤੇ ਨੌਕਰੀ ਕਰਦੇ ਹਾਂ, ਅਸੀਂ ਹੁਕਮ ਦੇ ਬੱਝੇ ਹੋਏ ਹਾਂ। ਮਾਤਾ ਜੀ, ਬੱਚਿਆਂ ਨੂੰ ਤੋਰੋ, ਸਮਾਂ ਜ਼ਿਆਦਾ ਨਾ ਲਾਓ। ਨਿੱਕੇ ਨਿੱਕੇ ਬੱਚਿਆਂ ਨੂੰ ਮਾਤਾ ਗੁਜਰ ਕੌਰ ਜੀ ਉਹਨਾਂ ਫੌਜੀਆਂ ਦੇ ਨਾਲ ਭੇਜ ਦਿੰਦੇ ਆ। ਤੇ ਅੱਗੇ ਜਿਹੜੀ ਵਜੀਦ ਖਾਨ ਦੀ ਕਚਹਿਰੀ ਹੈ, ਉਹਦਾ ਦਰਵਾਜ਼ਾ ਬੰਦ ਕੀਤਾ ਹੋਇਆ, ਖਿੜਕੀ ਖੁੱਲ੍ਹੀ ਕੀਤੀ ਹੋਈ ਹੈ। ਉਹਦਾ ਕਾਰਨ ਇਹ ਹੈ ਕਿ ਬੱਚੇ ਜਦੋਂ ਸਿਰ ਝੁਕਾ ਕੇ ਲੰਘਣਗੇ ਉਸ ਖਿੜਕੀ ਦੀ ਥਾਣੀ, ਤੇ ਆਪਾਂ ਤਾੜੀ ਮਾਰ ਦਾਂਗੇ ਕਿ ਬੱਚਿਆਂ ਨੇ ਵਜੀਦ ਖਾਨ ਨੂੰ ਸਲਾਮ ਕਰ ਦਿੱਤੀ ਹੈ, ਬੱਚਿਆਂ ਨੇ ਇਸਲਾਮ ਕਬੂਲ ਕਰ ਲਿਆ। ਨਿੱਕੇ ਨਿੱਕੇ ਬੱਚਿਆਂ ਦੀ ਅਸੀਂ ਆਵਾਜ਼ ਨੂੰ ਦੱਬ ਲਵਾਂਗੇ। ਤੇ ਜਦੋਂ ਸਾਹਿਬਜ਼ਾਦਿਆਂ ਨੂੰ ਉਸ ਜਿਹੜੀ ਕਚਹਿਰੀ ਦੇ ਦਰਵਾਜ਼ੇ ਤੇ ਲਿਆਂਦਾ ਗਿਆ, ਸਾਹਿਬਜ਼ਾਦਿਆਂ ਨੇ ਇੱਕ ਦੂਜੇ ਦੇ ਚਿਹਰੇ ਵੱਲ ਵੇਖਿਆ ਤਾਂ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ ਤੇ ਸਿਰ ਨਹੀਂ ਝੁਕਾਇਆ। ਪਹਿਲਾਂ ਆਪਣੇ ਸੱਜੇ ਪੈਰ ਦੀਆਂ ਜੁੱਤੀਆਂ ਕਚਹਿਰੀ ਦੇ ਅੰਦਰ ਪ੍ਰਵੇਸ਼ ਕੀਤੀਆਂ। ਜਦੋਂ ਆਹ ਮੰਜ਼ਰ ਦੇਖਿਆ ਤੇ ਉਸ ਵਕਤ ਸਾਰੀ ਕਚਹਿਰੀ ਸੁੰਨ ਹੋ ਗਈ ਕਿ ਇਹਨਾਂ ਬੱਚਿਆਂ ਦੀ ਦਲੇਰੀ ਕਿੱਡੀ ਹੈ, ਇਹਨਾਂ ਬੱਚਿਆਂ ਦੀ ਸੋਚਣ ਸ਼ਕਤੀ ਕਿੱਡੀ ਹੈ। ਗੁਰੂ ਸਾਹਿਬ ਦੇ ਬੱਚੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਾਲ ਨੇ, ਫਰਜ਼ੰਦ ਨੇ। ਤੇ ਜਦੋਂ ਇਹਨਾਂ ਨੂੰ ਸਮਝਾਇਆ ਗਿਆ ਸੀ ਬੱਚਿਆਂ ਨੂੰ ਕਿ ਬੱਚਿਓ, ਤੁਸੀਂ ਜਾ ਕੇ ਵਜੀਦ ਖਾਨ ਨੂੰ ਸਲਾਮ ਕਰਨੀ ਹੈ, ਤੇ ਜਾ ਕੇ ਬੱਚਿਆਂ ਨੇ ਆਵਾਜ਼ ਮਾਰੀ, ਕਹਿੰਦੇ, ਵਜੀਦ ਖਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਫਤਿਹ ਦਾ ਜੈਕਾਰਾ ਛੱਡਿਆ। ਸਾਰੀ ਕਚਹਿਰੀ ਵਿੱਚੋਂ ਕਿਸੇ ਨੇ ਬੱਚਿਆਂ ਦੇ ਜੈਕਾਰੇ ਦੀ ਜਵਾਬ ਨਹੀਂ ਦਿੱਤੀ। ਦੂਜੇ ਵਾਰ ਜਵਾਬ ਵੀ ਬੱਚਿਆਂ ਨੇ ਆਪਣੇ ਮੁਖ ਤੋਂ ਹੀ ਫੇਰ ਲਿਆ, ਆਪ ਹੀ ਫਤਿਹ ਬੁਲਾਈ।
ਤੇ ਉਸ ਵਕਤ ਕਚਹਿਰੀ ਵਿੱਚ ਕਿਹਾ ਗਿਆ, ਬੱਚਿਆਂ ਨੂੰ ਡਰਾਇਆ ਗਿਆ ਕਿ ਬੱਚਿਓ, ਇਹ ਤੁਹਾਡਾ ਗੁਰਦੁਆਰਾ ਨਹੀਂ ਹੈ, ਇਹ ਤੁਹਾਡੇ ਪਿਓ ਦਾ ਗੁਰਦੁਆਰਾ ਨਹੀਂ ਹੈ ਜਿੱਥੇ ਜੈਕਾਰੇ ਛੱਡਦੇ ਹੋ। ਤੇ ਸਾਹਿਬਜ਼ਾਦਿਆਂ ਨੇ ਕਿਹਾ, ਸਾਨੂੰ ਪਤਾ ਹੈ ਇਹ ਗੁਰਦੁਆਰਾ ਨਹੀਂ ਹੈ, ਸਾਨੂੰ ਪਤਾ ਹੈ ਕਿ ਸਾਡੇ ਅਨੰਦਪੁਰ ਸਾਹਿਬ ਸਾਡੇ ਗੁਰੂ ਦਾ ਘਰ ਨਹੀਂ ਹੈ, ਪਰ ਅਸੀਂ ਜੈਕਾਰਾ ਉੱਥੇ ਛੱਡਦੇ ਹਾਂ ਜਿੱਥੇ ਗੁਰਦੁਆਰਾ ਸਾਹਿਬ ਬਣਨਾ ਹੁੰਦਾ ਹੈ। ਬੱਚਿਆਂ ਨੂੰ ਬਹੁਤ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ, ਤੁਹਾਨੂੰ ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਸੁੰਦਰ ਸੁੰਦਰ ਬੱਚੀਆਂ ਦੇ ਨਾਲ, ਇਸਲਾਮ ਦੀਆਂ ਬੱਚੀਆਂ ਦੇ ਨਾਲ ਤੁਹਾਡੇ ਨਿਕਾਹ ਪੜ੍ਹਾਏ ਜਾਣਗੇ, ਤੁਸੀਂ ਦੀਨ ਇਸਲਾਮ ਕਬੂਲ ਕਰ ਲਓ। ਬੱਚੇ ਇਨਕਾਰ ਕਰ ਦਿੰਦੇ। ਫੇਰ ਉਹਨਾਂ ਬੱਚਿਆਂ ਨੂੰ ਇੱਕ ਤਿੰਨ ਤਖਤ ਸਜਾਏ ਜਾਂਦੇ ਆ। ਇੱਕ ਤਖਤ ਦੇ ਉੱਤੇ ਖਿਡੌਣੇ ਰੱਖੇ ਜਾਂਦੇ ਆ, ਦੂਜੇ ਤਖਤ ਦੇ ਉੱਤੇ ਮਠਿਆਈ ਰੱਖੀ ਜਾਂਦੀ ਹੈ ਤੇ ਤੀਜੇ ਤਖਤ ਦੇ ਉੱਤੇ ਇੱਕ ਬੰਦੂਕ ਤੇ ਕੁਝ ਹਥਿਆਰ ਰੱਖੇ ਜਾਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬਰਛਾ ਵੀ ਹੁੰਦਾ ਹੈ। ਤੇ ਜਦੋਂ ਉਹਨਾਂ ਬੱਚਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜੀ ਚੀਜ਼ ਸਿਲੈਕਟ ਕਰੋਗੇ, ਕਿਹੜੀ ਚੀਜ਼ ਨੂੰ ਪਸੰਦ ਕਰੋਗੇ, ਸਾਹਿਬਜ਼ਾਦਿਆਂ ਨੇ ਨਾ ਮਠਿਆਈਆਂ ਵਾਲੇ ਪਾਸੇ ਦੇਖਿਆ, ਸਾਹਿਬਜ਼ਾਦਿਆਂ ਨੇ ਨਾ ਖਿਡੌਣਿਆਂ ਵਾਲੇ ਪਾਸੇ ਵੇਖਿਆ। ਸਾਹਿਬਜ਼ਾਦਿਆਂ ਨੇ ਉਸ ਵਕਤ ਬਾਬਾ ਜ਼ੋਰਾਵਰ ਸਿੰਘ ਜੀ ਨੇ ਬੰਦੂਕ ਨੂੰ ਹੱਥ ਪਾ ਲਿਆ ਤੇ ਬਾਬਾ ਫਤਿਹ ਸਿੰਘ ਜੀ ਨੇ ਕੋਲ ਨੇਜਾ ਪਿਆ ਸੀ, ਉਸ ਨੇਜੇ ਨੂੰ ਚੁੱਕ ਲਿਆ। ਤੇ ਉਸ ਵਕਤ ਗੁਰਮੁਖ ਪਿਆਰਿਓ, ਜਦੋਂ ਵੇਖਿਆ ਸਾਰਾ ਇਹ ਕਾਰਨਾਮਾ, ਤੇ ਉਸ ਸਭਾ ਦੇ ਵਿੱਚ ਇੱਕ ਵਜੀਦ ਖਾਂ ਦਾ ਵਜ਼ੀਰ ਹੈ, ਜਿਹਦਾ ਇਤਿਹਾਸ ਦੇ ਨਾਮ ਸੁੱਚਾ ਨੰਦ ਆਉਂਦਾ ਹੈ ਤੇ ਸਿੱਖ ਕੌਮ ਉਹਨੂੰ ਝੂਠਾ ਨੰਦ ਕਹਿ ਕੇ ਸੰਬੋਧਨ ਕਰਦੀ ਹੈ। ਉਹਨੇ ਆਖਿਆ ਕਿ ਦੇਖਿਆ ਮਹਾਰਾਜ, ਇਹਨਾਂ ਬੱਚਿਆਂ ਦਾ ਅੰਦਰ ਕਿੱਡਾ ਜ਼ਹਿਰ ਹੈ, ਇਹ ਸੱਪ ਦੇ ਬੱਚੇ ਸਪੋਲੀਏ ਨੇ ਤੇ ਇੱਕ ਗੁਰੂ ਗੋਬਿੰਦ ਸਿੰਘ ਬਾਗੀ ਸਾਡੇ ਕੋਲੋਂ ਸਾਂਭਿਆ ਨਹੀਂ ਜਾਂਦਾ, ਇਹ ਦੋ ਦੋ ਬੱਚੇ ਪਲ ਰਹੇ ਹੈ, ਇਹ ਕੱਲ੍ਹ ਨੂੰ ਹਕੂਮਤ ਦੇ ਲਈ ਬਹੁਤ ਔਖਾ ਕਰਨਗੇ, ਇਸ ਕਰਕੇ ਇਹਨਾਂ ਨੂੰ ਸ਼ਹੀਦ ਕਰ ਦੇਣਾ ਚਾਹੀਦਾ ਹੈ। ਜੰਮਦੀਆਂ ਸੂਲਾਂ ਦੇ ਮੂੰਹ ਤੋੜ ਦੇਣੇ ਚਾਹੀਦੇ ਹੈ, ਸੱਪ ਦੇ ਬੱਚੇ ਸਪੋਲੀਏ ਹੁੰਦੇ ਹੈ, ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਸੋ ਉਸ ਵਕਤ ਉਸ ਸਭਾ ਦੇ ਵਿੱਚ ਇੱਕ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਹੈ। ਵਜੀਦ ਖਾਂ ਉਹਨੂੰ ਕਹਿੰਦਾ ਕਿ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਤੂੰ ਲੈ ਸਕਦਾ ਹੈ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਕੋਲੋਂ। ਤੇ ਸ਼ੇਰ ਮੁਹੰਮਦ ਖਾਂ ਨੇ ਕਿਹਾ ਕਿ ਇਸਲਾਮ ਮੈਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਇਸਲਾਮ ਕਹਿੰਦਾ ਕਿ ਜੇ ਮਾਪਿਆਂ ਦੇ ਨਾਲ ਕੋਈ ਗਲਤੀਆਂ ਨੇ, ਸਾਡੇ ਵਿਤਕਰੇ ਨੇ, ਕੋਈ ਸਾਡੀ ਗੱਲਬਾਤ ਹੈ, ਉਹਨਾਂ ਨੇ ਜੇ ਕੋਈ ਗਲਤ ਕੰਮ ਕੀਤਾ ਹੈ ਤਾਂ ਉਹਨਾਂ ਦੀ ਸਜ਼ਾ ਉਹ ਭੁਗਤਣਗੇ। ਬੱਚਿਆਂ ਦੇ ਕੋਲੋਂ, ਮਾਸੂਮ ਜਿੰਦਾਂ ਦੇ ਕੋਲੋਂ ਆਪਾਂ ਇਹ ਕੋਈ ਹੱਕ ਨਹੀਂ ਸਾਨੂੰ ਇਸਲਾਮ ਨੇ ਦਿੱਤਾ ਕਿ ਅਸੀਂ ਉਹਨਾਂ ਦਾ ਬਦਲਾ ਨਿੱਕੇ ਨਿੱਕੇ ਬੱਚਿਆਂ ਦੇ ਕੋਲੋਂ ਲਈਏ। ਤੇ ਇਹ ਗੱਲ ਕਹਿ ਕੇ ਤੇ ਵਜੀਦ ਖਾਨ ਨੇ ਆਖਿਆ ਸ਼ੇਰ ਮੁਹੰਮਦ ਖਾਨ ਨੂੰ ਕਿ ਤੂੰ ਮੈਨੂੰ ਲੱਗਦਾ ਕਾਫਰਾਂ ਨੂੰ ਬੜਾ ਪਿਆਰ ਕਰਨ ਲੱਗ ਗਿਆ। ਤੇ ਸ਼ੇਰ ਮੁਹੰਮਦ ਖਾਨ ਨੇ ਆਖਿਆ, ਮੈਂ ਕਾਫਰਾਂ ਨੂੰ ਪਿਆਰ ਨਹੀਂ ਕਰਦਾ, ਮੈਂ ਇਸਲਾਮ ਨੂੰ ਪਿਆਰ ਕਰਦਾ ਹਾਂ। ਮੈਨੂੰ ਮੇਰੇ ਪੀਰ ਨੇ, ਸਾਡੀ ਇਬਾਦਤ ਅਸੀਂ ਕਰਦੇ ਹਾਂ, ਕੁਰਾਨ ਪਾਕ ਦੇ ਵਿੱਚ ਕਿਹਾ ਹੋਇਆ ਕਿ ਬੱਚਿਆਂ ਦੇ ਉੱਤੇ ਕੋਈ ਜ਼ੁਲਮ ਨਹੀਂ ਕਰਨਾ। ਤੇ ਇਸ ਕਰਕੇ ਮੈਂ ਤੈਨੂੰ ਵੀ ਬੇਨਤੀ ਕਰਦਾ ਵਜੀਦ ਖਾਨ ਕਿ ਤੂੰ ਵੀ ਇਹਨਾਂ ਬੱਚਿਆਂ ਦੇ ਉੱਤੇ ਰਹਿਮ ਕਰ ਦੇ। ਵਜੀਦ ਖਾਨ ਨੇ ਰਹਿਮ ਨਹੀਂ ਕੀਤਾ। ਸੁੱਚਾ ਨੰਦ ਜਿਹਨੇ, ਉਹਨੇ ਬਲਦੀ ਦੇ ਉੱਤੇ ਅੱਗ ਪਾਈ, ਤੇਲ ਪਾਇਆ ਉਹਨੇ, ਹੋਰ ਅੱਗ ਨੂੰ ਵਧਾਇਆ। ਤੇ ਉਸ ਸੁੱਚਾ ਨੰਦ ਜੀ ਨੇ ਫੇਰ ਸਾਹਿਬਜ਼ਾਦਿਆਂ ਨੂੰ ਕੋਈ ਕਸਰ ਨਹੀਂ ਛੱਡੀ ਸ਼ਹੀਦ ਕਰਵਾਉਣ ਦੇ ਵਿੱਚ, ਉਹਨੇ ਵਜ਼ੀਰ ਖਾਨ ਨੂੰ ਭੜਕਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਉਸ ਵਕਤ ਗੁਰਮੁਖ ਪਿਆਰਿਓ, ਵਜ਼ੀਰ ਖਾਨ ਨੇ ਆ ਕੇ ਬੱਚਿਆਂ ਨੂੰ ਬੜੇ ਡਰਾਵੇ ਵੀ ਦਿੱਤੇ, ਲਾਲਚ ਵੀ ਦਿੱਤੇ, ਸਾਮ ਦਾਮ ਦੰਡ ਭੇਦ ਜੋ ਵੀ ਉਹ ਕਰ ਸਕਦੇ ਸੀ ਉਹਨਾਂ ਨੇ ਕੀਤਾ, ਪਰ ਬੱਚਿਆਂ ਨੇ ਈਨ ਨਹੀਂ ਮੰਨੀ। ਤੇ ਜਦੋਂ ਈਨ ਨਾ ਮੰਨਦੇ ਦੇਖ ਕੇ ਤੇ ਬੱਚਿਆਂ ਨੂੰ ਇੱਕ ਵਾਰ ਫੇਰ ਕਿਹਾ ਗਿਆ ਕਿ ਬੱਚਿਓ, ਤੁਸੀਂ ਜਾ ਕੇ ਆਪਣੀ ਦਾਦੀ ਦੇ ਨਾਲ ਸਲਾਹ ਕਰ ਲਓ ਜਾ ਕੇ, ਅਗਰ ਤੁਸੀਂ ਦੀਨ ਕਬੂਲ ਕਰ ਲਓਗੇ ਇਸਲਾਮ ਨੂੰ ਤਾਂ ਤੁਹਾਨੂੰ ਬਖਸ਼ ਦਿੱਤਾ ਜਾਏਗਾ, ਤੁਹਾਨੂੰ ਤੁਹਾਡਾ ਅਨੰਦਪੁਰ ਸਾਹਿਬ ਵਾਪਸ ਕਰ ਦਿੱਤਾ ਜਾਏਗਾ। ਨਾ ਤੁਹਾਡੇ ਵੱਡੇ ਭਰਾ ਤੁਹਾਡੇ ਕੋਲ ਰਹੇ ਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਤੁਹਾਡੇ ਪਿਤਾ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦੇ ਕਹਿਣ ਲੱਗੇ, ਵਜ਼ੀਰ ਖਾਂ, ਸਾਡੇ ਭਰਾ ਸ਼ਹੀਦ ਹੋਏ ਆ, ਤੂੰ ਬਹੁਤ ਭਾਗਾਂ ਵਾਲਾ ਹੈ ਜਿਹਨੇ ਸਾਡੇ ਵੱਡੇ ਭਰਾਵਾਂ ਦੇ ਦਰਸ਼ਨ ਕੀਤੇ ਆ। ਤੇਰੇ ਉਹ ਫੌਜੀ ਵੀ ਭਾਗਾਂ ਵਾਲੇ ਆ ਜਿਨ੍ਹਾਂ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੇ ਦਰਸ਼ਨ ਕੀਤੇ ਆ। ਰਹੀ ਗੱਲ ਗੁਰੂ ਕਲਗੀਧਰ ਪਾਤਸ਼ਾਹ ਦੀ, ਗੁਰੂ ਕਲਗੀਧਰ ਪਾਤਸ਼ਾਹ ਨੂੰ ਅੱਜ ਤੱਕ ਨਾ ਕੋਈ ਫੜ ਸਕਿਆ ਤੇ ਨਾ ਤੇਰੇ ਸਿਪਾਹੀਆਂ ਦੇ ਵਿੱਚ ਇੰਨਾ ਦਮ ਹੈਗਾ ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਸਕਣ। ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਦੇ। ਤੇ ਸਾਹਿਬਜ਼ਾਦਿਆਂ ਨੂੰ ਬਹੁਤ ਡਰਾਇਆ ਧਮਕਾਇਆ ਜਾਂਦਾ। ਸਾਹਿਬਜ਼ਾਦਿਆਂ ਨੂੰ ਫਿਰ ਅਖੀਰ ਵਿੱਚ ਕਿਹਾ ਜਾਂਦਾ ਕਿ ਜਾ ਕੇ ਤੁਸੀਂ ਆਪਣੀ ਮਾਤਾ ਦੇ ਨਾਲ ਇੱਕ ਵਾਰੀ ਸਲਾਹ ਕਰ ਲਓ, ਤੁਹਾਨੂੰ ਬਖਸ਼ਿਆ ਜਾਵੇਗਾ। ਤੇ ਸਾਹਿਬਜ਼ਾਦਿਆਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਜਦੋਂ ਨਿੱਕੇ ਨਿੱਕੇ ਪੈਰ ਦੇ ਨਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹਦੀਆਂ ਨੇ ਤੇ ਮਾਤਾ ਜੀ ਵੱਲ ਜਾਂਦੇ ਆ, ਮਾਤਾ ਜੀ ਘੁੱਟ ਕੇ ਜੱਫੀ ਵਿੱਚ ਪਾ ਲੈਂਦੇ ਆ ਤੇ ਮਾਤਾ ਬਹੁਤ ਖੁਸ਼ ਹੁੰਦੀ ਹੈ ਆਪਣੇ ਬੱਚਿਆਂ ਦੇ ਮੂੰਹ ਚੁੰਮ ਕੇ। ਤੇ ਬੱਚਿਆਂ ਨੇ ਜਦੋਂ ਸਾਰੀ ਵਾਰਤਾ ਦੱਸੀ ਕਿ ਮਾਤਾ ਜੀ, ਇੰਜ ਇੰਜ ਸਾਡੇ ਨਾਲ ਅੱਜ ਕਚਹਿਰੀ ਦੇ ਵਿੱਚ ਹੋਇਆ, ਪਰ ਤੇਰੇ ਬੱਚਿਆਂ ਨੇ ਈਨ ਨਹੀਂ ਮੰਨੀ, ਮਾਤਾ ਜੀ ਨੇ ਘੁੱਟ ਕੇ ਲਾਲਾਂ ਨੂੰ ਛਾਤੀ ਨਾਲ ਲਾ ਲਿਆ। ਸੋ ਗੁਰਮੁਖ ਪਿਆਰਿਓ, ਐਡਾ ਸਾਡਾ ਵਿਲੱਖਣ ਇਤਿਹਾਸ ਹੈ। ਤੇ ਮਾਤਾ ਜੀ ਨੇ ਬਹੁਤ ਮਾਣ ਨਾਲ ਕਿਹਾ ਕਿ ਬੱਚਿਓ, ਤੁਸੀਂ ਮੇਰੇ ਲਾਲ ਦੇ ਲਾਲ ਹੋ। ਹਮਰੀ ਬੰਸ ਰੀਤ ਇਵ ਆਈ, ਸੀਸ ਜਾਏ ਪਰ ਸਿਰ ਨਾ ਜਾਈ। ਤੇ ਸਾਡੀ ਬੰਸ ਦੇ ਵਿੱਚ ਰੀਤ ਹੈ, ਸਿਰ ਬੇਸ਼ੱਕ ਚਲ ਜਾਵੇ ਪਰ ਸਿਦਕ ਨਹੀਂ ਜਾਣਾ ਚਾਹੀਦਾ। ਤੇ ਬੱਚਿਆਂ ਨੇ ਵੀ ਜਵਾਬ ਦਿੱਤਾ ਸੀ, ਧੰਨ ਭਾਗ ਹਮਾਰੇ ਮਾਈ, ਧਰਮ ਹੇਤ ਜੇ ਇਹ ਤਨ ਜਾਈ। ਸੋ ਇਸ ਕਰਕੇ ਇਹ 11 ਪੋਹ ਦਾ ਇਤਿਹਾਸ ਹੈ। ਬਾਕੀ 12 ਪੋਹ ਦਾ ਇਤਿਹਾਸ ਕੱਲ੍ਹ ਨੂੰ ਆਪਾਂ ਸੰਗਤ ਨੂੰ ਸਰਵਣ ਕਰਾਵਾਂਗੇ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।